ਮੈਂ ਦੂਜੀ ਵਾਰ ਮੈਨੂੰ ਸਰਪੰਚੀ ਵਾਸਤੇ ਚੁਣਿਆ ਗਿਆ। ਪਹਿਲਾਂ ਵੀ ਪੰਜ ਸਾਲ ਸਰਪੰਚ ਰਹੇ ਹਾਂ ਅਤੇ ਮੈਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਦੂਜੀ ਵਾਰ ਮੌਕਾ ਦਿੱਤਾ। ਮੈਂ ਬਹੁਤ ਆਪਦੇ 'ਤੇ ਮਾਣ ਮਹਿਸੂਸ ਕਰਦੀ ਹਾਂ। ਬਾਕੀ ਮੈਨੂੰ ਇਹ ਮਾਣ ਆ ਵੀ ਮੈਨੂੰ ਨਗਰ 'ਤੇ ਮਾਣ ਆ, ਇਹ ਨਗਰ ਦੇ ਥਰੂ ਸਾਰਾ ਮਾਣ ਮੈਨੂੰ ਮਿਲਿਆ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਰਿੰਦਰ ਕੌਰ, ਸਰਪੰਚ ਪਿੰਡ ਚੁਗਾਵਾਂ। ਮੈਂ ਦੂਜੀ ਵਾਰ ਮੈਨੂੰ ਸਰਪੰਚੀ ਵਾਸਤੇ ਚੁਣਿਆ ਗਿਆ। ਪਹਿਲਾਂ ਵੀ ਪੰਜ ਸਾਲ ਸਰਪੰਚ ਰਹੇ ਹਾਂ ਅਤੇ ਮੈਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਦੂਜੀ ਵਾਰ ਮੌਕਾ ਦਿੱਤਾ। ਅਤੇ ਹੁਣ ਮੈਂ ਕੇਂਦਰ ਸਰਕਾਰ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਛੱਬੀ ਜਨਵਰੀ 'ਤੇ ਦਿੱਲੀ ਬੁਲਾਇਆ ਗਿਆ।
ਛੱਬੀ ਜਨਵਰੀ।
ਮੈਂ ਬਹੁਤ ਆਪਦੇ 'ਤੇ ਮਾਣ ਮਹਿਸੂਸ ਕਰਦੀ ਹਾਂ। ਬਾਕੀ ਮੈਨੂੰ ਇਹ ਮਾਣ ਆ ਵੀ ਮੈਨੂੰ ਨਗਰ 'ਤੇ ਮਾਣ ਆ, ਇਹ ਨਗਰ ਦੇ ਥਰੂ ਸਾਰਾ ਮਾਣ ਮੈਨੂੰ ਮਿਲਿਆ। ਇਕੱਲੀ ਮੈਂ ਕੋਈ ਵੱਡੀ ਨਹੀਂ, ਨਾ ਮੈਂ ਇੰਨੀ ਕੋਈ ਹੈਗੀ ਹਾਂ। ਬਾਕੀ ਆਪਣੇ ਵਾਟਰ ਸਪਲਾਈ ਵਿਭਾਗ ਨੇ ਜਿਨ੍ਹਾਂ ਨੇ ਸਾਨੂੰ ਡਾਇਰੈਕਸ਼ਨ ਦੇ ਕੇ ਇਹ ਸਾਰਾ ਮੌਕਾ ਦਿੱਤਾ ਵੀ ਉਹ ਸਾਨੂੰ ਨਾਲ ਦੀ ਨਾਲ ਸਪੋਰਟ ਕਰਦੇ ਰਹੇ ਅਤੇ ਅਸੀਂ ਵੀ ਵੱਧ ਚੜ੍ਹ ਕੇ ਆਪਣੇ ਨਗਰ ਦੇ ਨਾਲ ਮੀਟਿੰਗ ਕਰਕੇ ਸਾਰਿਆਂ ਦੇ ਨਾਲ ਸਹਿਯੋਗ ਦੇ ਨਾਲ ਹੀ ਇਹ ਕੰਮ ਹੁੰਦੇ ਆ।
ਵਾਟਰ ਸਪਲਾਈ।
ਕੋਈ ਇਕੱਲਾ ਬੰਦਾ ਇਹ ਕੰਮ ਨਹੀਂ ਕਰ ਸਕਦਾ। ਸਾਰੇ ਨਗਰ ਦੀ ਬਹੁਤ ਮਿਹਨਤ ਹੈ ਇਹਦੇ ਵਿੱਚ, ਮੇਰੇ ਇਕੱਲੀ ਦੀ ਨਹੀਂ, ਸਾ ਸਾਰੀ ਗ੍ਰਾਮ ਪੰਚਾਇਤ। ਅਤੇ ਹੁਣ ਵੀ ਆਪਾਂ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਵੇਂ ਦੂਜੀ ਵਾਰ ਮੌਕਾ ਦਿੱਤਾ, ਜਿਹੜੀਆਂ ਕੋਈ ਊਣਤਾਈਆਂ ਸਾਡੇ ਕੋਲੋਂ ਰਹਿ ਗਈਆਂ, ਅਸੀਂ ਉਹਨਾਂ ਨੂੰ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਸਾ ਸਾਰੇ ਆਪਣੇ ਮੀਡੀਆ ਵਾਲੇ
ਪ੍ਰੈਸ
ਜਲ ਸਪਲਾਈ
ਸਾ
ਮੀਡੀਆ ਦਾ,
ਜਲ ਸਪਲਾਈ ਵਿਭਾਗ ਵੱਲੋਂ ਵੀ ਜਿਹੜਾ ਅ, ਉਹਨਾਂ ਵੱਲੋਂ ਜਿਹੜਾ ਰਿਕਮੈਂਡੇਸ਼ਨ ਦਿੱਤੀ ਗਈ ਸੀਗੀ ਤੇ ਘਰ ਘਰ ਜਿਹੜਾ ਪਾਣੀ ਪਹੁੰਚਾਇਆ ਗਿਆ, ਜਿਸ ਨੂੰ
ਉਹਨਾਂ ਦਾ ਵੀ ਧੰਨਵਾਦ।
ਹਾਂਜੀ ਹਾਂਜੀ, ਆਪਣੇ ਜਲ ਸਪਲਾਈ ਦੀ ਬਹੁਤ ਵਧੀਆ ਸਹੂਲਤ ਆ ਪਿੰਡ ਨੂੰ ਦੇਣ ਦਿੱਤੀ ਹੈ।
ਤਾਰੀਫ ਕੀਤੀ ਗਈ ਹੈ।
ਬਹੁਤ ਵਧੀਆ ਚੌਵੀ ਘੰਟੇ ਸਪਲਾਈ ਚੱਲਦੀ ਆ। ਬਾਕੀ ਅਸੀਂ ਪੂਰੀ ਇਹਨਾਂ ਦੇ ਧਿਆਨ ਦਿੰਦੇ ਹਾਂ ਵੀ ਕਿਤੇ ਪਾਣੀ ਖਰਾਬ ਨਾ ਹੋਵੇ। ਸਮੇਂ ਸਮੇਂ 'ਤੇ ਜਾ ਕੇ ਘਰ ਘਰ ਜਾ ਕੇ ਸਾਰਾ ਕੁਛ ਪੁੱਛਦੇ ਦੱਸਦੇ ਰਹਿੰਦੇ ਹਾਂ, ਮੀਟਿੰਗਾਂ ਹੁੰਦੀਆਂ ਰਹਿੰਦੀਆਂ। ਜਲ ਜਲ ਸਪਲਾਈ ਪੂਰੀ ਤਰ੍ਹਾਂ ਪਿਓਰ ਵਧੀਆ ਸਾਫ਼ ਸੁਥਰਾ ਪਾਣੀ ਦਿੱਤਾ ਜਾਂਦਾ ਲੋਕਾਂ ਨੂੰ। ਲੋਕ ਬਹੁਤ ਖੁਸ਼ ਨੇ ਇਸ ਤੋਂ। ਅਤੇ ਬਾਕੀ ਸਾ ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਆਪਾਂ ਇਹ ਕਾਰਜ ਨੇਪਰੇ ਚਾੜ੍ਹਾਂਗੇ, ਜਿਹੜਾ ਕੋਈ ਕਮੀਆਂ ਰਹਿ ਗਈਆਂ ਉਹਨਾਂ ਨੂੰ।
ਇਸ ਇਸੇ ਤਰ੍ਹਾਂ ਹੀ ਅਸੀਂ ਕਰਦੇ ਰਹਾਂਗੇ ਨਾ।
ਬਾਕੀ ਉੱਥੇ ਆਪਣੇ ਵਾਟਰ ਟੈਂਕੀ ਕੋਲ ਜਾ ਕੇ ਬਹੁਤ ਸੋਹਣੀ ਪਾਰਕ ਬਣੀ ਹੋਈ ਆ।
ਮੀਡੀਆ ਦਾ ਧੰਨਵਾਦ।
ਬੱਚਿਆਂ ਦੇ ਰਹਿਣ ਬੈਠਣ ਵਾਸਤੇ, ਬਜ਼ੁਰਗਾਂ ਦੇ ਬਹੁਤ ਪੂਰਾ ਸਫਾਈ ਦਾ ਧਿਆਨ ਦਿੱਤਾ ਜਾਂਦਾ।
ਕੰਮਾਂ ਦੀ ਗੱਲ ਕੀਤੀ ਜਾਵੇ, ਹੋਰ ਕਿਹੜੇ ਕਿਹੜੇ ਪਿੰਡ ਦੇ ਜਿਹੜੇ ਕੰਮ ਹੈ ਤੁਹਾਡੇ ਵੱਲੋਂ ਕੀਤੇ ਗਏ ਆ?
ਇੰਟਰਲੋਕ ਨੱਬੇ ਪਰਸੈਂਟ ਨੇ ਸਾਡੇ।
ਇੰਟਰਲੋਕ ਸਾਰੇ ਪਿੰਡ ਦੇ ਵਿੱਚ ਨੱਬੇ ਪਰਸੈਂਟ ਕੰਮ ਹੋ ਚੁੱਕਿਆ ਵਾ।
ਨੱਬੇ।
ਬਾਕੀ ਸਾਰੇ ਆਸੇ ਪਾਸੇ ਪਾਰਕਾਂ ਦਾ ਕੰਮ ਵੀ ਕੀਤਾ ਗਿਆ ਵਾ।
ਪਾਰਕ ਹੋ ਗਏ। ਹਾਂਜੀ, ਪਾਰਕ ਨੇ ਪੰਜ ਪਾਰਕਾਂ ਸਰਕਾਰੀ।
ਇੱਕ ਪਾਰਕ ਰਹਿੰਦੀ ਆ, ਉਹ ਬਸ ਮਹੀਨੇ ਪੰਦਰਾਂ ਦਿਨਾਂ ਤੱਕ ਚਾਲੂ ਕਰ ਦਿਆਂਗੇ ਵੀ ਚਾਰ ਪੰਜ ਪਾਰਕਾਂ ਅਸੀਂ ਬਣਾ ਚੁੱਕੇ ਹਾਂ।
ਤੁਹਾਡੇ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ, ਹਰ ਘਰ ਦੇ ਬਾਹਰ ਜਿਹੜੀ ਇੱਕ ਨੇਮ ਪਲੇਟ ਵੀ ਲਗਾਈ ਗਈ।
ਹਾਂ, ਵੀ ਜ਼ਰੂਰੀ ਹੈ, ਹਾਂਜੀ।
ਹਾਂਜੀ, ਇਹ ਵੀ ਇਹ ਵੀ ਕੀਤਾ ਗਿਆ ਕੰਮ।
ਵੀ ਹਾਂ, ਰਿਸ਼ਤੇਦਾਰ ਕੋਈ ਆਏ।
Water supply.
ਵਾਟਰ ਸਪਲਾਈ ਵੱਲੋਂ ਇਹ ਵੀ ਇਹ ਕੀਤਾ ਗਿਆ, ਨੇਮ ਪਲੇਟ ਲਿਖ ਕੇ, ਵਾਟਰ ਕਨੈਕਸ਼ਨ ਨੰਬਰ ਸਭ ਕੁਛ ਪਾ ਕੇ, ਘਰ ਦਾ ਨਾਮ ਮੋਢੀ ਦਾ ਲਿਖ ਕੇ ਲਾਇਆ ਗਿਆ।
ਕਿੱਦਾਂ ਲੱਗ ਰਿਹਾ, ਸਾਢੇ ਤਿੰਨ ਸੌ ਪਿੰਡ ਆ ਮੋਗੇ ਜ਼ਿਲ੍ਹੇ 'ਚ ਤਾਂ ਤੁਹਾਨੂੰ ਜਿਹੜਾ ਇਕੱਲਿਆਂ ਨੂੰ ਚੁਣਿਆ ਗਿਆ ਤੇ ਇੱਕ ਔਰਤ ਤੋਂ ਔਰਤ ਹੋ ਕੇ ਵੀ ਜਿਹੜਾ ਉੱਥੇ ਹੁਣ ਜਾਓਗੇ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੈ ਸਾਨੂੰ, ਹਾਂਜੀ।
ਮੇਰੇ ਲਈ ਤਾਂ ਬਹੁਤ ਹੀ ਵੱਡੀ ਮਾਣ ਵਾਲੀ ਗੱਲ ਹੈ ਐਡੀ ਵੱਡੀ।
ਬਹੁਤ ਖੁਸ਼ੀ ਹੈ ਸਾਨੂੰ।
ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ, ਸਾਰੇ ਨਗਰ ਦੇ ਥਰੂ ਹੀ ਇਹ ਗੱਲਾਂ ਹੁੰਦੀਆਂ, ਇਕੱਲਾ ਕੋਈ ਨਹੀਂ ਕਰ ਸਕਦਾ। ਗ੍ਰਾਮ ਪੰਚਾਇਤ ਨੇ ਸਹਿਯੋਗ ਦਿੱਤਾ ਤਾਂ ਆਪਾਂ ਕਾਰਜ ਕਰਕੇ ਨੇਪਰੇ ਚਾੜ੍ਹ ਕੇ ਫਿਰ ਉੱਥੇ ਪਹੁੰਚੇ।
ਮੀਡੀਆ ਨਾਲ।